ਸਤਿ ਸ਼੍ਰੀ ਅਕਾਲ ਜੀ, ਮੈਂ ਅਮਨ ਪੰਧੇਰ, Boparai cloth house and boutique Kadhani Kalan ਤੋਂ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕੈਮਰਿਕ cotton ਦੇ allover ਸੂਟ। ਗਰਮੀ ਬਹੁਤ ਜ਼ਿਆਦਾ ਪੈਣ ਲੱਗੀ, ਇਹ ਵਾਲਾ ਸਟੱਫ ਆ ਜਿਹੜਾ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਰਹਿੰਦਾ। ਭੈਣਾਂ ਦੀ ਡਿਮਾਂਡ ਸੀ ਕਿ ਪਤਲੇ, ਮਤਲਬ ਬਿਨਾਂ ਕੋਈ ਮਿਕਸ ਨਾ ਹੋਵੇ, ਬਿਲਕੁਲ ਵੀ ਪਿਓਰ cotton ਦੇ ਸੂਟ ਲੈ ਕੇ ਆਓ, ਤਾਂ ਆਪਾਂ ਅੱਜ ਤੁਹਾਡੀ ਡਿਮਾਂਡ ਤੇ ਪਿਓਰ cotton ਦੇ ਸੂਟ ਲੈ ਕੇ ਆਏ, ਬਿਲਕੁਲ ਵੀ ਮਿਕਸ ਨਹੀਂ। ਹਰ ਇੱਕ ਜਿਹੜਾ ਸੂਟ ਆ ਉਹਦੀ ਕੰਨੀ ਦੇ ਉੱਪਰ ਮੋਹਰ ਹੋਊਗੀ। ਵਧੀਆ ਕੰਪਨੀ ਦੇ ਸੂਟ ਨੇ। ਭੈਣਾਂ ਦੀ ਹਮੇਸ਼ਾ ਹੀ ਫੇਵਰਟ ਰਹਿਣ ਵਾਲਾ ਕਲਰ ਆ ਬਲੈਕ। ਬਲੈਕ ਦੇ ਵਿੱਚ ਆਪਣੇ ਕੋਲ ਇਹ ਸੂਟ ਜਿਹੜੇ ਨੇ, ਇਹ ਬਲੈਕ ਕਲਰ ਦੇ ਵਿੱਚ ਆਏ ਨੇ। ਬਲੈਕ ਬੇਸ ਹੈ ਇਹਨਾਂ ਦਾ, ਉੱਪਰ ਆ ਜਿਹੜੀ ਫਲਾਵਰਿੰਗ ਦੇ ਕਲਰ ਚੇਂਜ ਨੇ। ਚਾਰ ਕਲਰ ਨੇ ਆਪਣੇ ਕੋਲ। ਦੇਖੋ, ਪਹਿਲਾ ਕਲਰ ਰਾਣੀ ਸ਼ੇਡ, ਬਹੁਤ ਹੀ ਪਿਆਰਾ ਪੀਸ ਆ ਇਹ। ਨੈਕਸਟ ਹੈਗਾ ਇਹਦੇ ਵਿੱਚ ਮਸਟਰਡ ਸ਼ੇਡ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਪੀਸ। ਅਗਰ ਕਿਸੇ ਵੀ ਮੇਰੀ ਭੈਣ ਨੂੰ ਸੂਟ ਪਸੰਦ ਨੇ ਤਾਂ ਤੁਸੀਂ ਮੈਨੂੰ ਡੀਐਮ ਕਰ ਸਕਦੇ ਹੋ। ਨੈਕਸਟ ਕਲਰ ਹੈਗਾ ਇਹਦੇ ਵਿੱਚ, ਦੇਖੋ ਜੀ, ਫਰੋਜੀ ਕਲਰ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ, ਬਹੁਤ ਟਾਈਮ ਲਾਉਂਦੇ ਆ ਵੀਡੀਓ ਬਣਾਉਣ ਦੇ ਲਈ, ਹੈ ਨਾ? ਤੁਹਾਨੂੰ ਇੱਕ ਮਿੰਟ ਲੱਗਣਾ ਲਾਈਕ ਕਰਨ ਦੇ ਲਈ, ਪਲੀਜ਼ ਲਾਈਕ ਕਰਿਆ ਕਰੋ। ਅਗਰ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਹੈਗਾ ਆਪਣਾ ਚੌਥਾ ਕਲਰ, ਦੇਖੋ ਕਿੰਨੇ ਪਿਆਰੇ ਪੀਸ ਨੇ। ਇਸੇ ਸਟੱਫ ਦੇ ਵਿੱਚ ਨੈਕਸਟ ਡਿਜ਼ਾਈਨ ਦੇਖੋ ਜੀ, ਨਿੱਕੇ ਪ੍ਰਿੰਟ ਦੇ ਵਿੱਚ ਫਸਟ ਕਲਰ ਬਲੈਕ ਕਲਰ। ਇਹਦੇ ਵਿੱਚ ਵੀ ਆਪਣੇ ਕੋਲ ਚਾਰ ਕਲਰ ਅਵੇਲੇਬਲ ਨੇ। ਬਲੈਕ ਕਲਰ ਦੇਖੋ ਕਿੰਨਾ ਪਿਆਰਾ ਲੱਗਦਾ ਪੀਸ। ਨੈਕਸਟ ਹੈਗਾ ਰਾਣੀ ਸ਼ੇਡ, ਰਾਣੀ, ਇਹ ਵੀ ਕਲਰ ਬਹੁਤ ਪਿਆਰਾ। ਕਈ ਭੈਣਾਂ ਡਾਰਕ ਕਲਰ ਪਾਉਣੇ ਪਸੰਦ ਕਰਦੀਆਂ ਨੇ, ਕਈ ਲਾਈਟ ਪਾਉਣੇ ਪਸੰਦ ਕਰਦੀਆਂ ਨੇ। ਨੈਕਸਟ ਦੇਖੋ ਮਸਟਰਡ ਸ਼ੇਡ, ਕਿੰਨਾ ਪਿਆਰਾ ਪੀਸ ਆ ਦੇਖੋ। ਨੈਕਸਟ ਮੋਰ ਪੰਖੀ ਸ਼ੇਡ, ਇਹ ਵੀ ਬਹੁਤ ਪਿਆਰਾ ਕਲਰ ਆ। ਜਲਦੀ ਜਲਦੀ ਡੀਐਮ ਕਰੋ, ਜਲਦੀ ਜਲਦੀ ਆਪ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਪਲੇਸ ਕਰ ਸਕਦੇ ਹੋ।